ਯਾਰ ਵਾਕਈ ਸੱਜਣੋ, ਜਦੋਂ ਘੋੜਿਆਂ ਵਾਲੇ ਪਿਆਰ ਕਰਦੇ ਆ ਨਾ, ਜਦੋਂ ਮੋਹ ਕਰਦੇ ਆ, ਤੇ ਉਦੋਂ ਸੱਚੀ ਕਹਿ ਦਈਏ ਵੀ ਅਗਲਾ ਪਾਸਾ ਹੀ ਲਾ ਦਿੰਦੇ ਆ। ਤੋਪੇ ਤੋੜ ਇਸ਼ਕ ਜਿਹੜਾ ਹੈ ਉਹ ਘੋੜਿਆਂ ਨੂੰ ਕਰਦੇ ਆ ਤੇ ਘੋੜਿਆਂ ਵਾਲਿਆਂ ਨੂੰ ਕਰਦੇ ਆ। ਇੱਕ ਦੂਜਿਆਂ ਦੀ ਜਿਹੜੀ ਯਾਰੀ ਸਤਿਕਾਰ ਹੁੰਦਾ ਹੈ ਨਾ, ਉਹ ਬੜਾ ਉੱਚ ਪੱਧਰ ਦਾ ਸਤਿਕਾਰ ਹੁੰਦਾ ਹੈ। ਆਹ ਬਾਈ ਨੂੰ ਆਇਆ ਗਿਫਟ, ਹਜੇ ਤੱਕ ਸਾਨੂੰ ਵੀ ਨਹੀਂ ਪਤਾ ਵੀ ਇਹਦੇ ਚੋਂ ਕੀ ਨਿਕਲਣਾ ਹੈ, ਪਰ ਇੰਨਾ ਕੁ ਤੁਹਾਨੂੰ ਦੱਸ ਦਾਂਗੇ ਜਿਹੜੀ ਚੀਜ਼ ਹੈ ਨਾ ਉਹ 1.5-2 ਲੱਖ ਰੁਪਏ ਦੇ ਲਾਗੇ ਬਾਈ ਨੂੰ ਪੈ ਗਈ ਹੋਊਗੀ ਜਿਹਨੇ ਭੇਜੀ ਹੈ। ਆਪਾਂ ਵੀਡੀਓ ਬਾਈ ਨੇ ਪਾਈ ਹੈ ਵੀ ਇੱਕ ਤਾਂ ਬਾਈ ਦਾ ਧੰਨਵਾਦ ਹੋ ਜੂ ਜਿਹਨੇ ਭੇਜਿਆ ਗਿਫਟ, ਤੇ ਇੱਕ ਸਾਰੇ ਭਰਾਵਾਂ ਨਾਲ ਤੁਹਾਡੇ ਨਾਲ ਸਾਂਝ ਪੈ ਜੂ, ਤੇ ਤੁਸੀਂ ਅੱਗੇ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਵਧੀਆ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ। ਬਾਈ ਮੇਰੇ ਘਰੇ ਆਇਆ ਅੱਜ ਤੇ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਬਣਾਈ ਆ। ਆਹ ਸਾਡਾ ਭਰਾ ਹੈ ਜੀ ਜਿੰਦਾ ਵੀਰ, ਇਸ ਦੁਨੀਆ ਦੇ ਵਿੱਚ ਫਿਲਹਾਲ ਤਾਂ ਵੀਰ ਨਹੀਂ ਹੈ। ਵਿਰਕ ਸਾਹਿਬ ਇਹਨੂੰ ਯਾਦ ਕਰਕੇ ਵੀ ਭਰਾ ਨੂੰ ਇਮੋਸ਼ਨਲ ਹੋ ਗਏ ਸੀ ਥੋੜੇ ਜੇ ਕਿ ਯਾਰ ਜੇ ਜਿੰਦਾ ਵੀ ਸਾਡੇ ਨਾਲ ਹੁੰਦਾ ਅੱਜ ਤੇ ਜਿਹੜੀ ਖੁਸ਼ੀ ਹੈ ਇਹ ਦੁੱਗਣੀ ਚੌਗਣੀ ਹੋ ਜਾਣੀ ਸੀ। ਆਜੋ ਦੇਖਦੇ ਆ ਗਿਫਟ ਚੋਂ ਕੀ ਨਿਕਲਦਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰ ਦਿਓ। ਆਜੋ ਕਰਦੇ ਆ ਗੱਲ। ਧੰਨਵਾਦ। ਅੱਛਾ ਸੱਜਣੋ, ਸਵਾਗਤ ਹੈ ਫੇਰ ਇੱਕ ਵਾਰੀ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ, ਤੇ ਆਪਣੇ ਨਾਲ ਭਰਾ ਹੈ, ਕਿਸੇ ਜਾਣ ਪਹਿਚਾਣ ਦਾ ਆਪਣਾ ਵੀਰ ਮੁਹਤਾਜ ਨਹੀਂ।
ਹਾਂਜੀ,
ਮੇਰੇ ਘਰੇ ਆਏ ਆ ਤੇ ਬਹੁਤ ਬਾਈ ਪਹਿਲਾਂ ਤਾਂ ਤੁਹਾਡਾ ਦੋਵਾਂ ਭਰਾਵਾਂ ਦਾ ਬਾਈ ਲਾਡੀ ਸਵਾਗਤ ਆ, ਤੇ ਬਾਈ ਵਿਰਕ ਸਾਹਿਬ ਹੋਰ ਸੁਣਾਓ, ਕਾਇਮ ਸੇ ਤਾਂ?
ਬਹੁਤ ਬਹੁਤ ਧੰਨਵਾਦ ਵੀਰੇ ਜੀ, ਬਹੁਤ ਜ਼ਿਆਦਾ ਮਾਣ ਦਿੱਤਾ ਜਿਹੜਾ ਘਰੇ ਆਣ ਵੀਰੇ।
ਧੰਨਵਾਦ, ਧੰਨਵਾਦ ਬਾਈ।
ਹਾਂਜੀ ਵੀਰੇ, ਬਿਲਕੁਲ।
ਮੇਰਾ ਮਾਣ ਵਧਿਆ ਬਾਈ, ਅੱਜ ਮੇਰੇ ਭਰਾ ਸੱਜੀਆਂ ਬਾਹਾਂ ਆਏ ਆ।
ਹਾਂਜੀ ਵੀਰੇ, ਹਾਂਜੀ
ਤੇ ਵਿਰਕ ਸਾਹਿਬ ਨੂੰ ਨਾ ਬਾਈ ਇਹ ਆਉਣਾ ਕਿਵੇਂ ਬਣਿਆ ਵੀ ਆ ਨਾ ਕਿਸੇ ਭਰਾ ਨੇ ਬਾਈ ਦੇ ਕੋਲ ਬਹੁਤ ਹੀ ਫੇਮਸ ਘੋੜਾ, ਬਹੁਤ ਚੰਗੇ ਬੱਚੇ ਜਿਹਨੇ ਪੈਦਾ ਕੀਤੇ ਆ ਮਾਰਕੀਟ ਦੇ ਵਿੱਚ, ਵੀਰ ਘੋੜਾ, ਤੇ ਵੀਰ ਘੋੜੇ ਦੇ ਨਾਂ ਤੋਂ ਹੀ ਇਹ ਅੱਜ ਬਾਈ ਨੂੰ ਗਿਫਟ ਆਇਆ।
ਜੀ ਜੀ।
ਇਹਦੇ ਵਿੱਚ ਭਰਾਵਾਂ ਨੂੰ ਵੀ ਨਹੀਂ ਪਤਾ ਵੀ ਕੀ ਬੈਠਾ, ਇਹ ਤਾਂ ਸਰਪ੍ਰਾਈਜ਼ ਹੈ ਹਜੇ।
ਇਹ ਸੁੱਖ ਵੀਰੇ ਆਪਾਂ ਨੂੰ ਇਹ ਨਾ ਸੁੱਖ ਵੀਰੇ ਆਪਾਂ ਨੂੰ ਮੰਨ ਕੇ ਚੱਲੋ ਵੀ ਕੱਲ ਸ਼ਾਮੀ 4 ਵਜੇ ਇਹ ਜੋ ਮਿਲਿਆ ਪਾਰਸਲ, ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਆਪਾਂ ਨੂੰ ਕੁਝ ਆਉਣਾ ਵਾ।
ਇਹ ਭੇਜਿਆ ਕਿੰਨੇ ਆ ਬਾਈ? ਅੱਛਾ ਅੱਛਾ,
ਹਜੇ ਤੱਕ ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਇਹਦੇ ਵਿੱਚ ਹੈ ਕੀ ਆ, ਨਿਕਲਣਾ ਕੀ ਆ, ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਇਹਦੇ ਵਿੱਚੋਂ ਸੱਪ ਸੀ ਕੀ ਨਿਕਲਣਾ ਵਾ।
ਨਿਕਲਣਾ ਕੀ ਆਪਾਂ ਵੀਡੀਓ ਬਣਾਉਣ ਲੱਗ ਪਏ ਤੇ ਜੇ ਕੋਈ ਉਹੋ ਜਿਹੀ ਚੀਜ਼ ਨਿਕਲ ਆਈ ਬਾਈ।
ਤੇ ਉਹ ਪ੍ਰਮਾਤਮਾ ਨੂੰ ਪਤਾ, ਪਰ ਆਪਾਂ ਨੂੰ ਮਾਣ ਹੈ ਆਪਣੇ ਭਰਾ ਦੇ ਉੱਤੇ ਕੋਈ ਚੰਗੀ ਚੀਜ਼ ਭੇਜੀ ਹੋਊਗੀ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੱਲ ਤੱਕ ਆਪਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਕੀ ਨਿਕਲਣਾ ਵਿੱਚੋਂ, ਹਨਾ।
ਹਾਂ ਹਾਂ,
ਇਹ ਨਾ ਸੁੱਖ ਵੀਰੇ ਆਪਣੇ ਕੋਲੇ ਵੀਰ ਨੇ ਨੁਕਰੀ ਘੋੜੀ ਪਿਛਲੇ ਸਾਲ ਵੀ ਭੇਜੀ ਸੀਗੀ, ਹਾਂ, ਗੱਭਣ ਚੈੱਕ ਹੋ ਕੇ ਵਾਪਸ ਭੇਜੀ ਸੀਗੀ, ਤੇ ਜਿੰਨੇ ਬਹੁਤ ਹੀ ਜ਼ਿਆਦਾ ਚੰਗਾ ਵਛੇਰਾ ਦਿੱਤਾ।
ਖੋਲੀ ਚੱਲੋ ਨਾਲ ਨਾਲ ਖੋਲੀ ਚੱਲੀਏ ਆਪਾਂ। ਅੱਛਾ ਅੱਛਾ ਅੱਛਾ, ਤੁਹਾਡੇ ਵੀਰ ਘੋੜੇ ਤੋਂ ਘੋੜੀ ਪ੍ਰੈਗਨੈਂਟ ਹੋ ਕੇ ਗਈ ਤੇ ਉੱਥੇ ਜਾ ਕੇ ਉਹਨੇ ਵਛੇਰਾ ਦਿੱਤਾ।
ਹਾਂ, ਬਹੁਤ ਹੀ ਜ਼ਿਆਦਾ ਚੰਗਾ ਵਛੇਰਾ ਦਿੱਤਾ ਯੂਪੀ ਤੋਂ।
ਕਿੱਥੋਂ ਆਈ ਸੀ ਘੋੜੀ ਬਾਈ ਉਹ? ਯੂਪੀ ਤੋਂ। ਵਾਹ ਜੀ।
ਹਾਂ, ਇਹ ਭਰਾ ਆਪਣਾ ਵਾ ਮੁਹੰਮਦ ਅਖਤਰ, ਦੁਬਈ ਦੇ ਵਿੱਚ ਰਹਿੰਦੇ, ਅਖਤਰ ਦੁਬਈ ਦੇ ਵਿੱਚ ਰਹਿੰਦੇ ਆ, ਹੈ ਪਿੱਛੋਂ ਯੂਪੀ ਦੇ ਆ।
ਮੁਹੰਮਦ ਅਖਤਰ ਜੀ। ਅੱਛਾ ਜੀ, ਵਾਹ ਜੀ ਵਾਹ।
ਤੇ ਉਹਨਾਂ ਨੇ ਇਹ ਆਪਣੇ ਲਈ ਨਹੀਂ ਕਹਿ ਸਕਦੇ, ਇਹ ਵੀਰ ਦੇ ਲਈ ਭੇਜਿਆ ਵਾ।
ਅੱਛਾ, ਵੀਰ ਦਾ ਗਿਫਟ ਆ ਇਹ।
ਹਾਂ, ਇਹ ਵੀਰ ਦਾ ਗਿਫਟ ਹੈ। ਜੋ ਵੀ ਹੋਇਆ ਹੁਣ ਵੇਖੋ ਕੀ ਨਿਕਲਦਾ ਵਾ।
ਵਾਹ ਜੀ ਵਾਹ। ਨਹੀਂ ਤੁਹਾਨੂੰ ਉਹਨਾਂ ਫੋਨ ਤੇ ਦੱਸਿਆ ਨਹੀਂ ਵੀ ਕੀ ਭੇਜਿਆ ਜਾਂ ਕਿੱਦਾਂ?
ਨਹੀਂ, ਹਜੇ ਤੱਕ ਆਪਣੀ ਕੋਈ ਵੀ ਗੱਲ ਵੀਰ ਦੇ ਨਾਲ ਨਹੀਂ ਹੋਈਗੀ।
ਆ ਬੰਦ ਕਰ ਲੈ ਫੋਨ। ਅੱਛਾ
ਹਜੇ ਤੱਕ ਇਹ ਵੀ ਨਹੀਂ ਫੋਨ
ਫੋਨ ਵੀ ਨਹੀਂ ਆਇਆ ਅਜੇ ਤੱਕ ਉਹਦਾ।
ਅੱਛਾ,
ਆਇਆ ਉਹਨਾਂ ਦਾ ਵੀ ਤੁਹਾਡੇ ਕੋਲੇ ਪਹੁੰਚ ਚੁੱਕਿਆ ਵਾ।
ਤੁਹਾਨੂੰ ਕਿਵੇਂ ਪਤਾ ਵੀ ਉਹਨਾਂ ਬਾਈ ਉਹਨਾਂ ਭੇਜਿਆ ਗਿਫਟ?
ਇਹ ਜਿਨ੍ਹਾਂ ਨੇ ਆਪਾਂ ਨੂੰ ਪਾਰਸਲ ਤਾਂ ਉਹਨਾਂ ਨੇ ਦੱਸਿਆ ਆ ਵੀ ਤੁਹਾਡਾ ਐਂ ਕਰਕੇ ਦੁਬਈ ਤੋਂ ਕੁਝ ਆਇਆ ਵਾ, ਵੀ ਪਾਰਸਲ ਜਿਹੜਾ ਦੇਣ ਆਇਆ ਉਹਨਾਂ ਨੇ
ਅੱਛਾ ਠੀਕ ਠੀਕ, ਜਿਹੜਾ ਦੇਣ ਆਇਆ ਵੀਰ ਪਾਰਸਲ।
ਹਾਂ, ਉਹ
ਦੱਸਿਆ
ਠੀਕ ਠੀਕ ਠੀਕ,
ਦੱਸ ਕੇ ਵੀ
ਵਾ ਆਪਾਂ ਨੂੰ, ਹਨਾ।
ਵਾਹ ਜੀ।
ਦੁਬਈ ਤੋਂ ਆਇਆ।
ਹਾਂ, ਤੇ ਹੁਣ ਇਹ ਵੇਖੋ।
ਜੀ। ਤੇ ਵੀਰ ਨੇ ਨਾ ਮੈਨੂੰ ਸ਼ਾਮੀ ਬਾਈ ਨੇ ਵਿਰਕ ਨੇ ਫੋਨ ਕੀਤਾ ਮੇਰੇ ਹਿਸਾਬ ਨਾਲ 6 ਵਜੇ, ਤੇ ਮੈਨੂੰ ਕਹਿੰਦਾ 6-7 ਵਜੇ ਵੀ ਆਪਾਂ ਨਾ ਯਾਰ ਵੀ ਸਵੇਰੇ ਕੀ ਕਰਦਾ?
ਹਾਂਜੀ
ਮੈਂ ਕਿਹਾ ਬਾਈ ਸਵੇਰੇ ਕੁਦਰਤੀ ਮੈਂ ਘਰੇ ਹੀ ਆ। ਤੇ ਕਹਿੰਦਾ ਬਾਈ ਵੀ ਇਦਾਂ ਆਪਾਂ ਨੂੰ ਕਿਸੇ ਨੇ ਭਰਾ ਨੇ ਗਿਫਟ ਭੇਜਿਆ ਤੇ ਆਪਾਂ ਉਹਦਾ ਮਾਣ ਵਧਾਉਣਾ ਹੈ, ਵੀ ਆਪਾਂ ਭਰਾਵਾਂ ਨੂੰ ਦੱਸਣਾ ਹੈ ਕਿ ਯਾਰ ਇੱਕ ਤਾਂ ਅਗਲੇ ਦਾ ਮਾਣ ਵੱਧ ਜਾਂਦਾ ਇਹਦੇ ਨਾਲ ਹਨਾ, ਵੀ ਯਾਰ ਮੇਰਾ ਭਰਾਵਾਂ ਨੇ ਨਾਂ ਲਿਆ ਹਨਾ, ਮਾਣ ਸਤਿਕਾਰ ਕੀਤਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇੱਕ ਜਿਹੜਾ ਹੈ ਉਹ ਕਿਉਂਕਿ ਜਿਹੜੇ ਘੋੜਿਆਂ ਵਾਲੇ ਭਰਾ ਨਾ ਉਹਨਾਂ ਨੂੰ ਕਹਿੰਦਾ ਨਾ ਵੀ ਆਪਦਾ ਖਿਆਲ ਘੱਟ ਕਰਦੇ ਆ ਤੇ ਘੋੜਿਆਂ ਦਾ ਖਿਆਲ ਹਮੇਸ਼ਾ ਜ਼ਿਆਦਾ ਹੁੰਦਾ, ਘੋੜੇ ਸਦਾ ਹੀ ਅੱਗੇ ਰਹੇ ਆ ਬਾਈ।
ਜੀ, ਵੱਧ ਕਰਦੇ ਆ ਜੀ। ਜੀ
ਤੇ ਆਹ ਬਾਈ ਖੁੱਲ ਗਿਆ, ਲੈ ਬਈ ਚੱਕੋ, ਇਹਦੇ ਕਾਠੀ ਨਿਕਲੀ ਬਾਈ, ਵਾਹ ਜੀ ਵਾਹ।
ਲਓ ਜੀ ਲਓ, ਬਹੁਤ ਹੀ ਜ਼ਿਆਦਾ ਅਣਮੁੱਲਾ ਗਿਫਟ ਆਪਾਂ ਕਹਿ ਸਕਦੇ ਹਾਂ ਜੀ, ਹਨਾ?
ਲੈ ਵੀ ਸੱਜਣਾ, ਲੈ ਵੀ ਕੈਮਰਾਮੈਨ ਇੱਕ ਵਾਰੀ ਵਿੱਚ ਪਾ ਦਿਖਾ ਦੇ, ਫਿਰ ਆਪਾਂ ਬਾਹਰ ਕੱਢਦੇ ਆ।
ਬਹੁਤ ਹੀ ਜ਼ਿਆਦਾ।
ਇਹ ਕਾਠੀ ਕਿਹੜੀ ਆ ਬਾਈ, ਪਾਕਿਸਤਾਨ ਦੀ ਇਹ?
ਇਹ ਪਾਕਿਸਤਾਨ ਦੀ ਜਿਹੜੀ ਕਸੂਰ ਦੀ ਕਾਠੀ ਤਿੱਲੇ ਦੀ ਕੱਢੀ ਹੋਈ ਜੀ, ਜਿਹੜਾ
ਕੱਢੋ ਕੱਢੋ, ਬਾਹਰ ਕੱਢ ਲਈਏ ਹੁਣ ਆਪਾਂ
ਆ ਬਾਈ ਜੀ, ਇੱਕ ਪ੍ਰੋਜੈਕਟ ਹੋਰ ਹੈਗਾ ਜੀ ਨਾਲ।
ਹਨਾ।
ਇਹ ਕੀ ਆ?
ਇਹ ਪਾਊਡਰ ਆ ਘੋੜੇ ਵਾਸਤੇ ਜਾਪਦਾ ਕੋਈ।
ਹੈਂ, ਇਹ ਤਾਂ ਹੌਲੀ ਹੌਲੀ ਪਤਾ ਲੱਗੂ ਬਾਈ ਕੀ ਕੀ ਨਿਕਲਦਾ।
ਵੇਖੋ ਜੀ, ਆਹ ਕੀ ਹੈ ਜੀ ਨਾਲ?
ਅੱਛਾ, ਇਹ ਵੀ ਕਲੀਨਰ ਆ, ਕਲੀਨ ਪਤਾ ਨਹੀਂ ਕੀ ਲਿਖਿਆ,
ਇਹ ਕੀ ਹੈ ਜੀ? ਇਹ ਵੇਖੋ, ਟੂਥਪੇਸਟ ਨਾਲ ਹਨਾ।
ਡਾਬਰ ਕਲੀਨ। ਅੱਛਾ,
ਅਲੀ ਜੀ ਕੱਢ ਕੇ ਵਿਖਾਈ ਜਾ।
ਕੱਢੀ ਜਾਓ ਕੱਢੀ ਜਾਓ ਭਾਈ।
ਆ ਵੀ ਕੋਈ ਪ੍ਰੋਡਕਟ ਵੇਖੋ, ਪਤਾ ਨਹੀਂ ਬੈਰੀ ਹਿਲਸ UAE ਤੋਂ।
ਹਾਂ, ਲੈ ਵੀ ਘੋੜਿਆਂ ਵਾਲੇ ਇੰਨਾ ਪਿਆਰ ਕਰਦੇ ਆ। UAE, ਹਾਂ ਦੁਬਈ, ਸੌਰੀ
ਹਾਂ, ਦੁਬਈ ਤੋਂ, ਦੁਬਈ ਤੋਂ।
ਆਹ ਸ਼ੈਂਪੂ ਹੀ
UAI, UAI।
ਹਾਂਜੀ, ਇੱਕ ਮਿੰਟ, ਇੱਕ ਮਿੰਟ, ਹੌਲੀ ਹੌਲੀ ਆ ਖੋਲਿਓ ਜੀ।
ਹੁਣ ਖੁੱਲੀ ਜਾਂਦਾ ਕੰਮ ਤੇ ਕੈਮਰਾਮੈਨ ਤੂੰ ਮੈਂ ਕੈਮਰਾ ਇਹਨਾਂ ਤੇ ਮਾਰ ਕੇ ਰੱਖ ਵੀ ਕੀ ਨਿਕਲਦਾ ਭਾਈ ਵਿੱਚੋਂ। ਭਰਾ ਸਾਡੇ ਨੇ ਬਾਈ ਵਿਰਕ ਦਾ ਵੀ ਮਾਣ ਵਧਾਇਆ, ਘੋੜੇ ਦਾ ਵੀ ਮਾਣ ਵਧਾਇਆ। ਬਾਈ ਉਹ ਫਿਰ ਬੱਚਾ ਤੁਸੀਂ ਉਹਨੇ ਫੋਟੋਆਂ ਭੇਜੀਆਂ ਬਾਈ ਨੇ, ਕਿੱਦਾਂ ਦਾ ਬੱਚਾ ਆਇਆ?
ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਆਪਾਂ ਬੱਚਾ ਵਿੱਚ ਵਿਖਾਵਾਂਗੇ, ਚੱਲ ਹੀ ਰਿਹਾ ਬੱਚਾ ਨਾਲ, ਤੇ ਆਪਾਂ ਘੋੜੀ ਦੀ ਵੀ ਫੋਟੋ ਪਾਵਾਂਗੇ।
ਅੱਛਾ ਹਾਂ,
ਨੁਕਰੀ ਘੋੜੀ ਬਹੁਤ ਚੰਗੀ ਆ।
ਲੈ ਵੀ ਇਹ ਪਾਊਡਰ ਜਿਹਾ ਨਿਕਲਿਆ ਵਿੱਚੋਂ, ਨਾਈਸਿਲ।
ਪਾਊਡਰ ਹਿਮਾਲਿਆ ਦਾ ਸ਼ੈਂਪੂ ਹੈ,
ਹਿਮਾਲਿਆ ਦਾ ਸ਼ੈਂਪੂ ਆ।
ਲੈ ਵੀ ਸੱਜਣੋ, ਇਹ ਘੋੜੇ ਲਈ ਲੈ ਵੀ ਸਮਾਨ ਵਾਵਾ ਪੂਰੀ ਕੇਟੀ ਭੇਜਤੀ ਬਾਈ ਨੇ।
ਨਾਈਸਲ ਪਾਊਡਰ,
ਆ ਗਏ ਸਾਬਣ
ਸਾਬਣ
ਨਿੰਬੂ ਵਾਲੇ।
ਨਿੰਬੂ ਵਾਲੇ, ਹਨਾ? ਸਹੀ ਹੈ ਜੀ।
ਠੀਕ ਹੈ, ਇੱਕ ਵਾਰੀ ਖੋਲ ਲਈਏ ਆਪਾਂ ਸਾਰਾ ਸਮਾਨ ਸੱਜਣੋ, ਫਿਰ
ਤੇ ਹਾਂਜੀ,
ਆ ਖੋਲ ਕੇ ਫੇਰ ਵਿਖਾਉਣੇ ਨੂੰ ਬਾਹਰ ਕੱਢ ਲਗੇ ਨੂੰ।
ਤੁਹਾਨੂੰ ਨਾ ਖੋਲ ਕੇ ਸਾਰਾ ਕਾਈ ਨਾ ਤੁਹਾਨੂੰ ਰੀਝ ਨਾ ਵਿਖਾਵਾਂਗੇ। ਲੈ ਵੀ ਫੁੱਲ ਫਲ ਵੀ ਬੜੇ ਭੇਜੇ ਬਾਈ ਨੇ, ਹੈ
ਹਨਾ ਜੀ, ਬਹੁਤ ਜ਼ਿਆਦੀ ਜਿਹੜੀ ਵੇਖੋ ਜੀ ਮੁੱਲੀ ਚੀਜ਼, ਬਹੁਤ ਹੈਵੀ ਕਾਠੀ ਹੈ ਨਾ।
ਹੈਵੀ ਆ। ਆ ਵੀ ਕੱਢ ਲਓ ਡੱਬਾ, ਆਪਾਂ ਥੱਲੇ ਰੱਖ ਦਈਏ।
ਆਹ ਡੱਬਾ ਫਿਰ ਥੱਲੇ ਰੱਖ ਦਈਏ।
ਆਹ ਪੈਡਲ ਕੱਢੋ,
ਲੈ ਵੀ ਜਵਾਨਾ ਕਾਠੀ ਵੀ ਸਰਾ ਦੇ ਆ ਡੱਬਾ ਲੈ ਜਾ ਲਾਲੇ ਪਰੇ, ਕੋਈ ਨਹੀਂ ਇੱਧਰ ਰੱਖ ਦੋ। ਲੈ ਵੀ ਬਾਈ ਪਹਿਲਾਂ ਇਹਦੇ 'ਚ ਵੀ ਕੁਛ ਹੈਗਾ ਜੀ ਬਾਈ। ਅੱਛਾ ਉਹੀ ਆ। ਲੈ ਵੀ ਪਹਿਲਾਂ ਤਾਂ ਕਾਠੀ ਵਿਖਾ ਦੇ ਸੱਜਣਾ ਨੂੰ ਜਿਹੜੇ ਵੀਡੀਓ ਵੇਖਣ ਡਏ ਆ, ਫੇਰ ਆਪਾਂ ਫੋਟੋ ਸਾਫ਼ ਹੋਣ ਡਈ ਆ ਨਾ ਪੂਰੀ ਵਧੀਆ।
ਵੇਖੋ ਜੀ, ਵੇਖੋ ਜੀ, ਬਹੁਤ ਹੀ ਜ਼ਿਆਦਾ ਧੰਨਵਾਦ ਆ ਵੀਰ ਦਾ ਜਿਨ੍ਹਾਂ ਨੇ ਆਪਾਂ ਨੂੰ, ਮੁਹੰਮਦ ਅਖਤਰ, ਜਿਨ੍ਹਾਂ ਨੇ, ਹਾਂਜੀ, ਬਹੁਤ ਜ਼ਿਆਦਾ ਜੀ।
ਲੈ ਵੀ ਨਾਂ ਕੀ ਸੀ ਬਾਈ ਦਾ ਇੱਕ ਵਾਰੀ ਫੇਰ ਦੱਸੀਏ? ਮੁਹੰਮਦ ਅਖਤਰ ਵੀਰ, ਤੇਰਾ ਬੜਾ ਧੰਨਵਾਦ ਆ ਬਾਈ, ਬਾਈ ਨੂੰ ਐਡਾ ਅਣਮੁੱਲਾ ਗਿਫਟ ਭੇਜਿਆ ਤੂੰ।
ਜਿਹੜਾ ਇਹ,
ਇਹ ਬਾਈ ਕਾਠੀ ਮਹਿੰਗੀ ਵੀ ਬਹੁਤ ਆ। ਇਹ ਮੈਨੂੰ ਐ ਲੱਗਦਾ ਵਿਰਕ ਸਾਹਿਬ ਵੀ ਇਹ ਜਿਹੜੀਆਂ ਉੱਚ ਪੱਧਰ ਦੀਆਂ ਕਾਠੀਆਂ ਨਾ ਵੱਡੇ ਲੈਵਲ ਦੀਆਂ, ਉਹਨਾਂ ਚੋਂ ਆ।
ਹਾਂ ਹਾਂ, ਉਹਨਾਂ ਦੇ ਵਿੱਚੋਂ ਇੱਕ ਕਾਠੀ ਹੈ, ਪੂਰੀ ਹੈਵੀ ਹੈਵੀ ਕਾਠੀ ਆ ਜਿਹੜੀ, ਵੇਖੋ ਚੁੱਕਣ ਦੇ ਵਿੱਚ ਵੀ, ਬਾਕੀ ਕਢਾਈ 'ਚ ਵੀ ਹੈ ਨਾ,
ਸਮਾਨ ਵੀ ਬਹੁਤ ਆ ਨਾਲ।
ਜੀ ਜੀ ਬਿਲਕੁਲ ਬਿਲਕੁਲ, ਭਾਰੀ ਬਹੁਤ ਆ ਹਨਾ।
ਬਹੁਤ ਜ਼ਿਆਦਾ ਜਿਹੜਾ ਵੇਖੋ ਅਸਮਾਨ ਆ, ਬਹੁਤ ਭਾਰੀ ਆ। ਹਾਂ, ਹਜੇ ਇਹਨੂੰ ਜਦੋਂ ਨਾਲ ਉਹ ਸੈਡਲ ਲੱਗੇ ਆਪਣਾ ਪੈਂਡਲ ਜਿਹੜੇ ਆ, ਕਿੰਨੀ ਹੈਵੀ ਹੋਣੀ ਆ।
ਹੈਵੀ ਹੋਣੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਵੇਖੋ ਜੀ,
ਕੋਈ ਖੋਲ ਦਈਏ ਸਾਰਾ ਸਮਾਨ।
ਲੈ ਵੀ ਇਹ ਹੁੰਦਾ ਇਸ਼ਕ ਆ, ਘੋੜਿਆਂ ਨਾਲ ਜਿਹੜੇ ਸੱਚਾ ਇਸ਼ਕ ਰੱਖਦੇ ਆ ਨਾ, ਉਹਨਾਂ ਨੂੰ ਇਹ ਚੀਜ਼ਾਂ ਪਤਾ ਵੀ ਯਾਰ ਜੇ ਮੇਰੇ ਵਰਗੇ ਨੇ ਜਿਹਨੇ ਬੱਕਰੀ ਨਹੀਂ ਨਾ ਰੱਖੀ, ਉਹ ਫੀਲਿੰਗ ਨਹੀਂ ਸਮਝ ਸਕਦਾ।
ਸਹੀ ਹੈ ਜੀ, ਸਹੀ ਹੈ। ਹਾਂ, ਦੇਖੋ ਗੱਲ ਇਹ ਆ ਵੀ ਸੁੱਖ ਵੀਰੇ,
ਇਹ ਫੀਲਿੰਗ ਜਿਹਨੇ ਚੀਜ਼ ਰੀਝ ਨਾਲ ਰੱਖੀ ਆ, ਪਿਆਰ ਸਤਿਕਾਰ ਨਾਲ ਰੱਖੀ ਆ ਨਾ, ਉਹਨੂੰ ਹੀ ਪਤਾ ਵੀ ਇਹ ਕੀ ਚੀਜ਼ ਆ।
ਪਿਆਰ ਦੇ ਨਾਲ ਤਾਂ ਜੇ ਕੋਈ 10 ਰੁਪਿਆਂ ਦਾ ਵੀ ਗਿਫਟ ਭੇਜ ਦੇ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ ਨਾ, ਵੀ ਜਦੋਂ ਕੋਈ ਮਾਣ ਦਿੰਦਾ ਵਾ, ਤੇ ਇਹ ਤਾਂ ਫਿਰ ਵੀ ਅਣਮੁੱਲੀ ਚੀਜ਼ ਆ ਜੀ।
ਬਿਲਕੁਲ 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 ਜੀ ਬਿਲਕੁਲ। ਆ ਇਧਰ ਕਰ ਲਾ ਕਰ ਛੋਟੀ ਜੀ।
ਸੀਨੇ ਬੰਦ ਵੀ ਨਾਲ ਹੀ।
ਹਾਂਜੀ ਸਾਰਾ।
ਹਾਂ, ਵਾਹ ਜੀ ਵਾਹ। ਇਹਨੂੰ ਮੰਜਾ ਚਾਹੀਦਾ, ਟੇਬਲ ਆਪਣਾ ਨਿੱਕਾ ਹੋ ਗਿਆ ਹੈ।
ਹਾਂ, ਨਹੀਂ ਕੋਈ ਗੱਲ ਨਹੀਂ। ਆ ਮੋਹਰਾ।
ਪਾ ਲੈਨੇ।
ਕੋਈ ਨਹੀਂ, ਬਾਅਦ ਚ ਬਾਈਆਂ ਨੂੰ ਨਾ ਕੱਲਾ ਵਿਊ ਕੱਢ ਕੇ ਵੀ ਆਪਾਂ ਅੱਡ ਦਿਖਾ ਦਾਂਗੇ ਜੀ।
ਹਾਂਜੀ
ਅੱਛਾ, ਹੁਣ ਡਿਟੇਲ ਆਪਾਂ ਦੁਬਾਰਾ ਦੱਸੀਏ ਵੀ ਇਹ ਕਾਠੀ, ਪਹਿਲਾਂ ਤਾਂ ਕਾਠੀ ਬਾਰੇ ਦੱਸ ਵੀ ਸੱਜਣਾ ਭਰਾ ਨੇ, ਜਿੱਦਾਂ ਤੂੰ ਕਹਿਦਾ ਵੀ ਗਿਫਟ ਤਾਂ ਗਿਫਟ ਤੇ ਬਾਕੀ ਹੈ ਵੀ ਅਨਮੋਲ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਇਹਦੇ 'ਚ ਤੁਸੀਂ ਕਾਠੀਆਂ ਬਾਹਰ ਅੰਦਰ ਆਪਾਂ ਰਹਿੰਦੇ ਆ, ਕਾਠੀਆਂ ਬੜੀਆਂ ਭਰਾਵਾਂ ਦੀਆਂ ਵੇਹਨੇ ਆ ਹਨਾ, ਕੁਆਲਟੀਆਂ ਵੇਹਨੇ ਆ।
ਹਾਂਜੀ ਬਿਲਕੁਲ।
ਇਹ ਕਾਠੀ ਦੇ ਵਿੱਚ ਜੇ ਵਿਰਕ ਨੂੰ ਮੈਂ ਪੁੱਛਾਂ ਵੀ ਵਿਰਕ ਤੈਨੂੰ ਕਿੱਦਾਂ ਦੀ ਕਢਾਈ ਲੱਗਦੀ, ਕੀ ਤੈਨੂੰ ਸਿਸਟਮ ਲੱਗਾ ਵੀ ਇਹਦੇ 'ਚ ਕੀ ਵੱਖਰਾ?
ਵੇਖੋ ਆਪਾਂ ਸੁੱਖ ਵੀਰੇ ਆਮ ਹੀ ਆਪਾਂ ਮੰਡੀਆਂ ਦੇ ਵਿੱਚ ਵੇਖਦੇ ਹਾਂ ਨਾ, ਕਾਠੀਆਂ ਸਿੰਪਲ ਜਾਂ ਹੌਲੀਆਂ, ਆਹ ਵੀ ਚੀਜ਼ਾਂ ਵੇਖੋ ਡਬਲ ਡਬਲ ਤੇਰੇ ਤੇਰੇ ਹਨਾ, ਵੀ ਕਿੰਨੀ ਵਧੀਆ ਕਢਾਈ, ਕਿੰਨੀ ਵੱਖਰੀ ਆ, ਬਹੁਤ ਜ਼ਿਆਦੀ ਬਰੀਕ ਕਢਾਈ ਕੱਢੀ ਹੋਈ ਹੈ ਨਾ।
ਜੀ ਹਾਂ ਇਹ ਹੈਂਡ ਵਰਕ ਲੱਗਦਾ ਹੈ ਕਿ ਜਾਂ ਇਹ
ਹਾਂ, ਨਹੀਂ ਹੱਥ ਨਾਲ ਸਾਰਾ ਸਾਰਾ ਹੱਥ ਨਾਲ ਕੀਤਾ ਹੋਇਆ ਵਾ ਇਹ, ਬਹੁਤ ਜ਼ਿਆਦਾ।
ਹੱਥ ਨਾਲ ਵੀ ਬੜੀ ਬਰੀਕੀ 'ਚ ਕੰਮ ਕੀਤਾ ਯਾਰ ਭਾਈ ਹਨਾ।
ਹਾਂ ਵੇਖੋ ਨਾ ਵੀ ਕੋਈ ਵੀ ਇੱਕ ਵੀ ਜਿਹੜਾ ਇਹਦੇ ਵਿੱਚੋਂ ਨਹੀਂਗਾ ਵੀ ਕੱਢਿਆ ਹੋਇਆ ਕੋਈ ਧਾਗਾ ਜਾਂ ਕੁਛ ਵੀ ਹਨਾ, ਸਫਾਈ ਬਹੁਤ ਜ਼ਿਆਦੀ ਆ।
ਸਫਾਈ ਬਹੁਤ ਆ।
ਆ ਵੇਖ ਇਹ ਮੋਹਰਾ ਲਗਾਮ ਦੇ ਨਾਲ ਜਿਹੜਾ ਪੈਣਾ ਵਾ ਮੂੰਹ ਦੇ ਉੱਪਰ ਉਹ ਆ।
ਆ ਕੀ? ਅੱਛਾ, ਇਹ ਧਲਿਆਰਾ। ਹਾਂ, ਇਹ ਵੀ ਬੜਾ ਭਾਰਾ ਹਨਾ।
ਹਾਂਜੀ, ਆ ਵਾਗਾਂ ਨਾਲ ਆਈਆਂ, ਵਾਗਾਂ ਉਹ ਆਈਆਂ।
ਸਿੱਧਵਾਲ।
ਆ ਕੀ ਚੀਜ਼ ਆ ਜੀ? ਇਹ ਤਾਂ ਬੈਲਟਾਂ ਨਹੀਂ ਆ, ਬੈਲਟਾਂ ਪਾਉਣ ਵਾਲੀਆਂ ਕਿ ਕੀ ਆ ਇਹ? ਕੱਸਣ ਵਾਲੇ?
ਇਹ ਆਹਾਂ ਉਹ ਪੈਣ ਵਾਲੀਆਂ ਜਿਹੜੀਆਂ ਥੱਲੇ ਪੈਰਾਂ ਦੇ ਹਨਾ, ਰਕਾਬਾਂ, ਇਹ ਰਕਾਬਾਂ ਵਾ ਜੀ।
ਹਾਂ, ਬੈਲਟ ਰਕਾਬਾਂ,
ਤੇ ਆਹ ਵਾਗ ਹੋ ਗਈ।
ਇਹ ਵਾਗਾਂ ਹੋ ਗਈਆਂ ਹਨਾ।
ਇਹ ਵਾਗ ਹੋ ਗਈ ਜੀ। ਆਹ ਸੀਨੇ ਬਾ ਆਪਣਾ ਅਗਲੇ ਬੰਨੇ, ਹਾਂ ਸੀਨੇ ਬੰਦ, ਉਹ ਪਿੱਛੇ ਪੂਛ ਤੇ ਪੈਣ ਵਾਲਾ ਜੀ।
ਆਹ ਸੀਨੇ ਬੰਦ ਹੋ ਗਿਆ।
ਲੈ ਵੀ ਸੀਨਾ ਬੰਦ ਖਰੀ ਆ, ਖੋਲ ਫੜ ਕੇ ਫੜ ਹਾਂ ਮੜਾ ਲਾਡੀ ਬਾਈ।
ਆਹ ਵੇਖੋ ਜੀ
ਆ ਵੇ ਕਿਉਂ ਇੱਧਰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਛੱਡੋ ਛੱਡੋ ਵਿਰਕ ਸਾਹਿਬ, ਇੱਧਰ ਦੇਖੋ ਬਾਈ, ਆਹ ਸੀਨਾ ਬੰਦ ਆ ਘੋੜੇ ਦਾ।
ਹਨਾ। ਹਾਂ
ਜਦੋਂ ਨੁਕਰੇ ਘੋੜੇ ਤੇ ਆਹ ਜਿਹੜੀ ਚੀਜ਼ ਪੈਂਦੀ ਆ ਨਾ, ਤੇ ਫਿਰ ਦੂਰੋਂ ਲਿਸ਼ਕਾ ਮਾਰਦਾ।
ਪੈਂਦੀ ਆ, ਸਹੀ ਗੱਲ ਹੈ, ਲਿਸ਼ਕਾ ਹਨਾ। ਇਹ ਹੁਣ ਜਦੋਂ ਵੀ ਕਿਤੇ ਆਪਾਂ ਘੋੜੇ ਤੇ ਪਾਇਆ ਕਰਾਂਗੇ, ਉਦੋਂ ਹੀ ਭਰਾ ਨੂੰ ਯਾਦ ਕਰਿਆ ਕਰਾਂਗੇ ਵੀ ਆਪਾਂ ਨੂੰ ਗਿਫਟ ਭੇਜਿਆ ਹਨਾ।
ਤੇ ਹਾਂ ਜੀ, ਬਿਲਕੁਲ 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 ਬਿਲਕੁਲ। ਬਾਕੀ ਆ ਬਾਈ ਦੀ ਨਾਲ ਅਸੀਂ ਫੋਟੋ ਵੀ ਚਲਾਤੀ ਅਖਤਰ ਸਾਹਿਬ ਦੀ, ਤੇ ਬਾਈ ਨੂੰ ਵੀ ਘੋੜੀਆਂ ਦਾ ਬੜਾ ਸ਼ੌਕ।
ਬਹੁਤ ਹੀ। ਹਾਂਜੀ
ਅੱਛਾ, ਉੱਥੇ ਬਾਈ ਨੇ ਇੱਥੇ ਯੂਪੀ ਰੱਖੀਆਂ।
ਹਾਂ, ਪੰਜਾਬ ਦੇ ਵਿੱਚ ਤਿੰਨ ਘੋੜੀਆਂ ਮੇਟ ਹੋਣ ਦੇ ਲਈ ਆਈਆਂ ਹੋਈਆਂ ਵਾ।
ਅੱਛਾ
ਹੁਣ ਫੇਰ
ਇੱਕ ਨੀਲੀ ਘੋੜੀ ਆਈ ਆ, ਇੱਕ ਕਾਲੀ ਘੋੜੀ ਆਈ ਆ, ਇੱਕ ਨੁਕਰੀ ਜਿਹੜੀ ਆਪਣੇ ਫਾਰਮ ਤੇ ਆਈ ਹੋਈ ਆ ਹਨਾ।
ਜੀ। ਅੱਛਾ, ਹੁਣ ਬਹਿ ਜਾਈਏ ਮਾੜਾ ਜਿਹਾ, ਤੇ ਤੁਸੀਂ ਨਾ ਮੈਨੂੰ ਇਹ ਵੀ ਦੱਸੋ ਵੀ ਜਿੱਦਾਂ ਤੁਸੀਂ ਗੱਲ ਮੈਨੂੰ ਆਫ ਕੈਮਰਾ ਵੀ ਦੱਸੀ ਵੀ ਉਹ ਘੋੜੀਆਂ, ਚਲੋ ਆਪਾਂ ਕਿਸੇ ਦਾ ਨਾਂ ਤਾਂ ਨਹੀਂ ਲੈਂਦੇ, ਦੋ ਤਿੰਨ ਫਾਰਮਾਂ ਤੇ ਪਹਿਲਾਂ ਵੀ ਗਈ ਸੀ ਘੋੜੀ ਸ਼ਾਇਦ।
ਤੇ ਹਾਂਜੀ ਹਾਂਜੀ, ਪਹਿਲਾਂ ਵੀ ਗਈ ਸੀਗੀ ਘੋੜੀ ਉਹ, ਤੇ ਘੋੜੀ ਗੱਭਣ ਨਹੀਂ ਰਹੀਗੀ, ਤੇ ਘੋੜੀ ਦੀ ਜਿਵੇਂ ਹਾਲਤ ਵੀ ਡਾਵਾਂਡੋਲ ਹੋ ਗਈ, ਵੀ ਜਿੱਥੋਂ ਆਪਣਾ ਪਿਆਰ ਬਣਦਾ ਵਾ।
ਹਾਂ, ਅੱਛਾ ਅੱਛਾ,
ਬਾਈ ਦੇ ਨਾਲ ਮੇਰੀ ਗੱਲ ਹੁੰਦੀ ਆ 2022 ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ, ਤੇ ਬਾਈ ਮੈਨੂੰ ਕਹਿੰਦਾ ਵੀ ਸੁਰਿੰਦਰ, ਇਸ ਤਰ੍ਹਾਂ ਕਰਕੇ ਘੋੜੀ ਆਪਾਂ ਗੱਭਣ ਕਰਵਾਉਣੀ ਆ ਤੇ ਤੁਹਾਡੇ ਕੋਲੇ ਭੇਜਣੀ ਆ।
ਜੀ,
ਤੇ ਮੈਂ ਵੀ ਸੁੱਖ ਵੀਰੇ ਅੱਜ ਤੱਕ ਕੋਈ ਵੀ ਘੋੜੀ ਆਪਣੇ ਫਾਰਮ ਤੇ ਇਸ ਤਰ੍ਹਾਂ ਰੋਕ ਕੇ ਗੱਭਣ ਨਹੀਂ ਕਰਾਈ ਗਈ ਵੀ ਨਹੀਂ ਆਪਾਂ ਇੰਨਾ ਜ਼ਿਆਦਾ ਟੈਨਸ਼ਨ ਨਹੀਂ ਲਈਦੀ ਗੀ।
ਜੀ, ਹਾਂਜੀ।
ਪਰ ਜਿਵੇਂ ਨਾ ਮੈਥੋਂ ਜਵਾਬ ਹੀ ਨਹੀਂ ਦਿੱਤਾ ਗਿਆ। ਮੈਂ ਬਾਈ ਕੋਈ ਗੱਲ ਨਹੀਂ, ਭੇਜ ਦੇ।
ਅੱਛਾ। ਹੂੰ ਹੂੰ
ਘੋੜੀ ਆ ਗਈ। ਘੋੜੀ ਦਾ ਉਹਦਾ ਕੀ ਸੀਗਾ, ਉਹ ਹੀਟ 11 ਦਿਨ ਰੱਖਦੀ ਆ, ਲੰਬੀ ਹੀਟ ਰੱਖਦੀ ਆ 11 ਦਿਨ।
ਹੂੰ ਹੂੰ ਹੂੰ।
ਉਹ ਜਿੱਥੇ ਕਿਤੇ ਫਾਰਮ ਤੇ ਜਾਂਦੀ ਹੋਊਗੀ ਆ ਨਾ, ਹੋ ਸਕਦਾ ਵੀ ਇੱਕ ਅੱਧੀ ਵਾਰ ਘੋੜਾ ਛੱਡ ਕੇ, ਆਪਾਂ 5 ਵਾਰ ਘੋੜਾ ਛੱਡਿਆ ਡਾਕਟਰ ਤੋਂ ਚੈੱਕ ਕਰਵਾ ਕੇ।
ਇੱਧਰ ਬਾਈ ਤੇ ਵੀ ਫੋਕਸ ਰੱਖ। ਹੂੰ ਹੂੰ।
ਘੋੜੀ 11ਵੇਂ ਦਿਨ ਫਿਰ ਜੰਪ ਦਿੱਤਾ, ਚਲੋ ਘੋੜੀ 35 ਦਿਨੋਂ ਚੈੱਕ ਕਰਾਈ, ਗੱਭਣ ਰਹਿ ਗਈ।
ਜੀ।
ਘੋੜੀ ਆਪਾਂ ਜਦੋਂ ਵਾਪਸ ਭੇਜੀ ਤੇ ਬਾਈ ਨੂੰ ਦੁਬਈ ਉਹਨਾਂ ਦੇ ਲੇਬਰ ਵਾਲਿਆਂ ਨੇ ਫੋਨ ਕੀਤਾ भी भाई साहब पहली बार हुआ भी जितनी घोड़ी गई थी उससे 21 आई है, 18 नहीं आई, भी दुगनी तैयार होके घोड़ी वापस आई है।
ਹੂੰ ਹੂੰ। ਤੰਦਰੁਸਤ ਹੋ ਕੇ ਗਈ ਇਧਰੋਂ।
हाँ, तंदुरुस्त होके आई है।
ਜੀ ਜੀ।
मुझे भाई का फोन आया भी आपका सुरेंद्र बहुत बहुत धन्यवाद, पहली बार मैंने देखा भी घोड़ी तैयार होके वापस आई है।
ਹੂੰ ਹੂੰ।
मैंने उनको बोला भाई साहब भाई जो भी आई है अपनी घोड़ियां जैसा ही जो वो खाती थी वो ये खाती थी, है ना।
ਆ ਜੀ ਜੀ।
तो घोड़ी ने जाके साल बाद बच्चा दिया बशेरा नुकरा, बहुत ही ज़्यादा अच्छा, स्पॉटलेस, अच्छी लेंथ, अच्छी हाइट वाला।
ਹੂੰ ਹੂੰ
अभी वो मान के चलो भी 8, 7-8 महीने का बच्चा हुआ है तो 60 इंच हाइट कर गया।
ਹੂੰ। ਹੁਣ ਪੰਜਾਬੀ ਜਾ ਰਹੀ ਆਪਾਂ।
हाँ, ਪੰਜਾਬੀ ਇਸ ਲਈ ਹਿੰਦੀ 'ਚ ਤਾਂ ਗੱਲ ਕਰਦੇ ਪਏ ਸੀ ਵੀ ਜਿਵੇਂ ਉਹ ਬਾਈ ਯੂਪੀ ਦਾ ਉਹਨੂੰ ਸਮਝ ਆ ਜੇ, ਵੀ ਉਨਕੋ ਸਮਝ ਆਣੀ ਚਾਹੀਏ ਵੀ ਜਿਸਕੇ ਲਈ ਵੀਡੀਓ ਬਣਾ ਰਹੇ ਹੈ।
ਇਹ ਤਾਂ ਉਹਨੇ ਕਿਹਾ ਭਾਈ। ਹਾਂ ਹਾਂ। ਅੱਛਾ, ਸਮਝਦਾ ਉਹ। ਓਕੇ ਓਕੇ ਓਕੇ, ਠੀਕ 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 ਹੈ। ਹਾਂ, ਪੰਜਾਬੀ ਬੰਦੇ ਨੂੰ ਸਮਝ ਆ ਜਾਂਦੀ ਹੈ ਹਿੰਦੀ।
ਹਾਂ, ਪੰਜਾਬੀ ਤਾਂ ਆਪਣੇ ਹਿੰਦੀ ਸਮਝ ਜਾਂਦੇ ਆ, ਪਰ ਉਹਨਾਂ ਨੂੰ ਪੰਜਾਬੀ ਘੱਟ ਸਮਝ ਆਉਂਦੀ ਆ।
ਹਾਂ ਹਾਂ ਹਾਂ। ਘੱਟ ਸਮਝ ਆਉਂਦੀ, ਠੀਕ ਹੈ ਜੀ।
ਜੇ ਆਪਾਂ ਪੰਜਾਬੀ ਬੋਲੀ ਗਏ ਤਾਂ ਉਹਨਾਂ ਨੂੰ ਸਮਝ ਹੀ ਕੁਛ ਨਾ ਲੱਗਾ ਤੇ ਫਿਰ ਵੀ ਹਨਾ।
ਹਾਂ ਹਾਂ, ਠੀਕ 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 ਠੀਕ।
ਤੇ ਉਹ ਜਿਹੜਾ ਵਛੇਰਾ ਵਾ ਹੁਣ 60 ਇੰਚ ਹਾਈਟ ਕਰ ਗਿਆ ਵਾ।
ਅੱਛਾ ਜੀ। ਅੱਛਾ, ਕਿੰਨੇ ਚਿਰ ਦਾ ਬਛੇਰਾ ਹੋ ਗਿਆ ਜੀ?
8 ਮਹੀਨੇ ਦਾ, 8 ਮਹੀਨੇ 60 ਇੰਚ ਹਾਈਟ ਕਰ ਗਿਆ, ਬਹੁਤ ਜ਼ਿਆਦੀ।
8 ਮਹੀਨੇ ਦਾ 60 ਇੰਚ ਕਰ ਗਿਆ। ਵਾਹ ਜੀ ਵਾਹ ਜੀ।
ਹੁਣ ਘੋੜੀ ਫਿਰ ਦੁਬਾਰਾ ਆਪਣੇ ਫਾਰਮ ਤੇ ਕਵਰ ਹੋਣ ਲਈ ਆਈ ਹੋਈ ਹੈ।
ਅੱਛਾ, ਦੁਬਾਰਾ ਫੇਰ ਆ ਗਈ ਜੀ।
ਅੱਜ 20 ਦਿਨ ਹੋ ਗਏ ਉਹਨੂੰ ਘੋੜਾ ਦਿੱਤੇ ਨੂੰ, 10-12 ਦਿਨ ਨੂੰ ਘੋੜੀ ਚੈੱਕ ਹੋ ਕੇ।
ਵੱਡੀ ਉਪਲਬਧੀ ਨਾ ਇਹ ਹੁੰਦੀ ਆ ਆਪਣੇ ਵਿਰਕ ਸਾਹਿਬ ਘੋੜੇ ਦੀ, ਜਦੋਂ ਰਿਪੀਟ ਤੇ ਘੋੜੀ ਤੁਹਾਡੇ ਕੋਲ ਆਉਂਦੀ ਆ ਨਾ, ਫੇਰ ਸਵਾਦ ਆਉਂਦਾ ਵੀ ਹਾਂ ਯਾਰ।
ਹਾਂਜੀ, ਹਾਂ, ਸਵਾਦ ਆਉਂਦਾ ਵੀ ਦੁਬਾਰਾ ਘੋੜੀ ਜਦੋਂ ਆਪਣੇ ਕੋਲੇ ਆਉਂਦੀ ਆ ਹਨਾ, ਫੇਰ ਆਉਂਦਾ ਵਾ।
ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਤੇ ਆ ਵੀ ਜਿਹੜਾ ਗਿਫਟ ਆ ਆਪਾਂ ਨੂੰ ਕੱਲ ਤੱਕ ਕੋਈ ਨਹੀਂ ਪਤਾ ਸੀਗਾ ਵੀ ਆਪਣੇ ਲਈ ਕੀ ਆ ਰਿਹਾ ਵਾ ਤੇ ਵਿੱਚੋਂ ਕੀ ਨਿਕਲਣਾ ਉਹ ਆਪਾਂ ਨੂੰ ਹੁਣ ਪਤਾ ਲੱਗਾ ਵਾ ਹਨਾ।
ਹਾਂ। ਹੂੰ ਹੂੰ। ਠੀਕ ਹੈ ਜੀ, ਠੀਕ ਜੀ।
ਬਹੁਤ ਬਹੁਤ ਧੰਨਵਾਦ ਹੈ ਵੀਰ ਦਾ ਜਿਨ੍ਹਾਂ ਨੇ ਇੰਨਾ, ਇਹ ਆਪਾਂ ਤਾਂ ਇੱਕ ਸੇਵਾਦਾਰ ਆ, ਇਹ ਗਿਫਟ ਆਇਆ ਵਾ ਵੀਰ ਨੂੰ।
ਹਾਂ ਜੀ
ਆਪਾਂ ਤਾਂ ਇੱਕ ਸੇਵਾ ਕਰਦੇ ਵੀਰ ਦੀ ਜਾਂ ਜਿਹੜੇ ਉਹਨਾਂ ਦੇ ਜਾਨਵਰ ਆਏ ਆ ਘੋੜੀਆਂ ਦੀ, ਆਪਾਂ ਤਾਂ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਜੀ।
ਜੀ ਜੀ। ਬਾਕੀ ਨਾ, ਬਾਕੀ ਵਿਰਕ ਸਾਹਿਬ ਦੀ ਗੱਲ ਰੋਕਤੀ ਆ, ਬਾਈ ਨੇ ਵੀ ਕਿਹਾ ਵੀ ਬਾਈ ਬੰਦੇ ਨੇ ਫੀਸ ਵੀ ਪੂਰੀ ਭਰੀ। ਐ ਨਹੀਂ ਹੈ ਕਈ ਵਾਰੀ ਆਪਾਂ ਇਹ ਕਹਿ ਦਈਏ ਵੀ ਗਿਫਟ ਦੇ ਹਨਾ।
ਹਾਂਜੀ, ਪਿਛਲੀ ਵਾਰੀ ਵੀ ਸਾਰੀ ਫੀਸ। ਹੁਣ ਵੀ ਕੀ ਹੋਇਆ ਵਾ, ਹੁਣ ਵੀ ਵੇਖੋ ਇਹ ਕਾਰਨ ਹੋ ਰਿਹਾ, ਉਹਨਾਂ ਨੂੰ ਪਤਾ ਵੀ ਘੋੜੀ ਤਾਂ ਖਾਲੀ ਰਹਿਣੀ, ਗੱਭਣ ਰਹੂਗੀ, ਮਿਹਨਤ ਇੰਨੀ ਕਰਦੇ ਆਪਾਂ।
ਹੂੰ ਹੂੰ
ਮੈਨੂੰ ਨਾ ਅੱਜ ਤੋਂ 10 ਕੁ ਦਿਨ ਪਹਿਲਾਂ ਮੈਨੂੰ ਉਹਨਾਂ ਨੇ ਕਹਿੰਦੇ ਵੀ ਸੁਰਿੰਦਰ ਮੈਂ ਫੀਸ ਭੇਜਣ ਲੱਗਾ।
ਹੂੰ।
ਮੈਂ ਵੀ ਆਖਿਆ ਬਾਈ ਕੋਈ ਗੱਲ ਨਹੀਂ, ਜਦੋਂ ਘੋੜੀ ਜਾਊਗੀ ਉਦੋਂ ਫੀਸ ਪਾ ਦਿਓ।
ਜੀ।
ਨਹੀਂ, ਕਹਿੰਦੇ ਵੀ ਕੋਈ ਗੱਲ ਨਹੀਂ, ਤੁਹਾਨੂੰ ਪੈਸਿਆਂ ਦੀ ਕਿਤੇ ਹੁੰਦਾ ਦਾਣਾ ਪਾਣੀ।
ਹੂੰ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਸਾਰਾ ਕੁਝ ਪੈਂਦਾ।
ਹੂੰ
ਉਹਨਾਂ ਨੇ ਮੈਨੂੰ 40,000 ਰੁਪਇਆ ਪਹਿਲਾਂ ਪਾਤਾ ਵਾ।
ਜੀ।
ਉਹਨਾਂ ਨੇ ਇਸੇ ਕਰਕੇ ਪਾਤਾ ਵੀ ਇਹਨਾਂ ਨੇ ਬਾਅਦ ਦੇ ਵਿੱਚ ਫੀਸ ਨਹੀਂ ਲੈਣੀ।
ਕਾਠੀ ਆ ਗਈ ਤੇ
ਕਾਠੀ ਆ ਗਈ ਵੀ ਇਹਨਾਂ
ਠੀਕ ਆ, ਵਾਹ ਜੀ ਜੀ
ਕਾਠੀ ਆ ਗਈ ਤੇ ਬਾਅਦ ਚ ਫੀਸ ਨਹੀਂ ਲੈਣੀ ਇਹਨਾਂ।
ਨੇ ਪੈਸੇ ਨਹੀਂ ਲੈਣੇਗੇ।
ਜੀ।
ਪਰ ਆਪਾਂ ਚਲੋ ਜਿੰਨਾ ਯੋਗ ਹੋਇਆ ਆਪਾਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਨੀ ਆ ਵੀ ਨਹੀਂ, ਕੁਛ ਨਾ ਕੁਛ ਤੁਸੀਂ ਫੇਰ ਵੀ ਹੈ ਨਾ ਵੀ ਅਸੀਂ ਇੰਨਾ ਵੀ ਸਾਨੂੰ ਮਾਣ ਦਿਓ ਵੀ ਅਸੀਂ ਨਹੀਂ ਇਹ ਰੱਖਣੇ ਚਾਹੁੰਦੇ।
ਹਾਂ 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 ਜੀ ਜੀ ਜੀ।
ਪਰ ਉਹਨਾਂ ਦੀ ਸੋਚ ਇਹ ਆ ਵੀ ਜੇ ਕਾਠੀ ਪਹਿਲਾਂ ਚਲੀ ਗਈ, ਇਹਨਾਂ ਨੇ ਪੈਸੇ ਨਹੀਂ ਲੈਣੇ, ਹਨਾ, ਵੀ ਇਹ ਵੱਖੋ ਵੱਖਰੀ ਸੋਚ ਹੁੰਦੀ ਬੰਦਿਆਂ ਦੀ, ਹਨਾ।
ਪੈਸੇ ਨਹੀਂ ਲੈਣੇ ਜੀ ਜੀ। ਬਿਲਕੁਲ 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 ਬਾਈ। ਬਾਕੀ ਉਹਨਾਂ ਦੀ ਨੀਤ ਨੂੰ ਮੁਰਾਦ ਸੀ ਬਾਈ।
ਹਾਂਜੀ,
ਜੇ ਸਾਨ ਮੈਂ ਅੱਗੇ ਗੱਲ ਕਰਦਾ ਹੁੰਦਾ ਨਾ, ਇਹ ਨਾ ਮੇਰੇ ਭਰਾ ਕਈ ਧੱਕਾ ਕਈ ਬੰਦਿਆਂ ਨਾਲ ਕਰ ਜਾਂਦੇ ਆ।
ਹਾਂ, ਸਹੀ ਹੈ ਜੀ।
ਉਹ ਮੈਨੂੰ ਲੱਗਦਾ ਵੀ ਇਹ ਬੜਾ ਵਧੀਆ ਮੌਕਾ ਆਪਣਾ ਗੱਲ ਕਰ ਲਈਏ ਜਿਹੜੀ ਵੀ ਕਈ ਵਾਰੀ ਕੀ ਹੁੰਦਾ ਬਾਈ ਵੀ ਘੋੜੇ ਦੀ ਫੀਸ ਮੰਨ ਲਓ ਹੈਗੀ 31,000 ਰੁਪਈਆ।
ਜੀ।
ਹੁਣ ਘੋੜਾ ਪਾਲਕ ਜਦੋਂ ਘੋੜੀ ਘਰੇ ਆਉਂਦੀ ਆ ਨਾ, ਹਰੇਕ ਦਾ ਮਾਣ ਆਪਾਂ ਨੂੰ ਪਤਾ ਆਪਣਾ ਮਾਣ ਕਿੱਦਾਂ ਕਰਦੇ ਘੋੜੀਆਂ ਵਾਲੇ ਦੇ ਘੋੜੇ ਵਾਲੇ ਭਰਾ।
ਹਾਂ, ਬਿਲਕੁਲ ਬਿਲਕੁਲ।
ਹਰੇਕ ਚੀਜ਼ ਖਾਣ ਪੀਣ ਦੀ ਜਾਂ ਸਤਿਕਾਰ ਖਣੋ ਕੋਈ ਯਾਰ ਕਮੀ ਨਹੀਂ ਛੱਡਦੇ, ਹੱਥਾਂ ਤੇ ਚੁੱਕ ਲੈਂਦੇ ਆ, ਕਰਦਾ ਵੱਧ ਕਰਦਾ ਆਪਦੀ ਹੈਸੀਅਤ ਤੋਂ ਬਾਈ।
ਨਹੀਂ, ਹਾਂ, ਜਿੰਨੇ ਜੋਗਾ ਬੰਦਾ ਹੁੰਦਾ ਉਨੇ ਹੀ, ਹਾਂ, ਵੱਧ ਕਰਦਾ ਜੀ। ਹਾਂ,
ਉਹ ਕਈ ਵਾਰੀ ਕੀ ਹੁੰਦਾ ਬਾਈ, 1-2% ਬੰਦੇ, ਸਾਰਿਆਂ ਨੂੰ ਤਾਂ ਆਪਾਂ ਨਹੀਂ ਕਹਿੰਦੇ, 1-2% ਬੰਦੇ ਇਹੋ ਜਿਹੇ ਹੋ ਜਾਂਦੇ ਆ ਵੀ ਕਈ ਵਾਰੀ ਘੋੜੀ ਭਰਾਉਣ ਆਇਆ ਨਾ ਬੰਦਾ ਵੀ ਲਾਡੀ ਵੀਰ, ਜੇ ਮੰਨ ਲਾ 31,000 ਰੁਪਈਆ
ਹਾਂਜੀ
ਹਾਂ,
ਫੀਸ ਆ, ਅਗਲੇ ਨੂੰ ਅਗਲੇ ਨੇ ਮੁੱਠ 'ਚ ਫੜਾਤਾ 5,000 ਰੁਪਈਆ।
ਹਾਂਜੀ।
5000 ਰੁਪਏ
ਹੁਣ 5,000 ਰੁਪਈਏ ਦੇ ਵਿੱਚ ਤਾਂ ਬਾਈ ਘੋੜੇ ਵਾਲੇ ਦਾ ਖਰਚਾ ਵੀ ਨਾ ਪੂਰਾ ਆ,
ਖਰਚਾ ਹੋਣਾ ਪੂਰਾ ਆ।
ਨਹੀਂ, ਕੁਛ ਵੀ ਨਹੀਂ ਜੀ।
ਹਨਾ?
ਹਾਂਜੀ,
ਤੇ ਉਹਨੇ ਵਿਚਾਰੇ ਨੇ ਆਪਦਾ ਚਲੋ ਸਮਝਿਆ ਵੀ ਮੇਰੇ ਘਰੇ ਆਇਆ ਹੁਣ ਮੈਂ ਕੀ ਹਨਾ ਵੀ ਮਾਣ, ਚਲੋ ਕੋਈ ਨਹੀਂ ਠੀਕ ਆ।
ਹਾਂ, ਕਿ ਹਾਂ, ਚਲੋ ਠੀਕ ਹੈ ਜੀ।
ਫਿਰ ਮੈਨੂੰ ਐ ਨਹੀਂ, ਫਿਰ ਜਦੋਂ ਘੋੜੀ ਖਾਲੀ ਨਿਕਲਦੀ ਫਿਰ ਕਹਿੰਦੇ ਬਾਈ ਘੋੜੀ ਖਾਲੀ ਨਿਕਲ ਗਈ।
ਖਾਲੀ ਨਿਕਲ ਗਈ,
ਖਾਲੀ,
ਜੇ ਘੋੜਾ ਮੰਨ ਲਾ ਵਛੇਰਾ ਮਾੜਾ, ਵਛੇਰੀ ਮਾੜੀ ਆ ਗਈ, ਫਿਰ ਕਹਿਣਾ ਬਾਈ ਮਾੜੀ ਆਈ ਗੱਲ।
ਹਾਂ,
ਤੇ ਮਾਮਾ ਜਦੋਂ ਤੁਸੀਂ ਫੀਸ ਨਹੀਂ ਪੂਰੀ ਭਰਨੀ,
ਮਾੜੀ ਆ ਗਈ। ਜੇ ਘੋੜੇ ਵਾਲੇ ਦਾ ਹੀ ਮਨ, ਘੋੜੇ ਵਾਲੇ ਦਾ ਹੀ ਮਨ ਖੁਸ਼ ਨਾ ਹੋਇਆ
ਹਾਂ,
ਹਾਂ ਜੇ ਤੁਸੀਂ ਫੀਸ ਨਹੀਂ ਪੂਰੀ ਭਰਨੀ ਬਾਈ, ਤੇ ਫਿਰ ਤੁਸੀਂ
ਤੇ ਫੇਰ
ਹਾਂ, ਸਹੀ ਹੈ।
ਕਿਹੜਾ ਸਾਹਣ ਭਾਲਦੇ ਜੀ?
ਕਿਹੜਾ ਸਾਹਣ ਭਾਲਦੇ ਨਹੀਂ ਪੱਕੀ ਇਹ।
ਗੱਲ ਇਹ ਵੀ ਆ ਵੀ ਹਰੇਕ ਪਾਸਿਓਂ ਮਾਣ ਤਾਣ ਕਰਿਆ ਕਰੋ। ਹਰੇਕ ਜਿਹੜਾ ਬੰਦਾ ਮਿਹਨਤ ਕਰੀ ਜਾਂਦਾ, ਆਪਦੀਆਂ ਅੱਡੀਆਂ ਘਸਾਈ ਜਾਂਦਾ ਵਾ, ਇਹਨਾਂ ਨੂੰ ਸਾਰੀ ਉਮਰ ਦੇਣੀ ਪੈਂਦੀ ਘੋੜਿਆਂ ਨੂੰ।
ਬਿਲਕੁਲ ਜੀ ਜੀ।
ਘੋੜਾ ਐਵੇਂ ਨਹੀਂ ਬਾਈ ਤਿਆਰ ਹੋ ਜਾਂਦਾ।
ਫਿਰ ਜਾ ਕੇ ਕਿਤੇ ਘੋੜੇ ਮਿਲਦੇ ਆ ਜੀ,
ਫੇਰ ਕਿਤੇ ਤਿਆਰ ਹੁੰਦਾ
ਹਾਂ
ਕਿਸਮਤ ਦੇ ਨਾਲ ਘੋੜੇ ਬਣਦੇ, ਰੁਪਈਆਂ ਦੇ ਨਾਲ ਤਾਂ ਬਹੁਤ ਬਹੁਤ ਰੁਪਈਏ ਚੱਕੀ ਫਿਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਕਿਸਮਤ ਨਾਲ ਘੋੜੇ ਮਿਲਦੇ।
ਇੱਕ ਦਿਨ ਮੈਂ ਪਹਿਲਾਂ ਵੀ ਕਮੈਂਟ ਕੀਤਾ ਸੀਗਾ, ਕੋਈ ਅੱਜ ਵੀਡੀਓ ਜੀ ਚੱਲੀ ਜਾਂਦੀ ਸੀ, ਬੜੇ ਵਧੀਆ ਇੱਕ ਉਹ ਪਰਸਨੈਲਿਟੀ, ਉਹਨਾਂ ਨੇ ਵੀਡੀਓ ਪਾਈ ਵੀ ਘੋੜੇ ਤਾਂ ਮੰਨ ਕੇ ਚਲੋ ਸਮਾਂ ਖਰਾਬ ਕਰਦੇ ਆ, ਪੈਸੇ ਖਰਾਬ ਕਰ।
ਜੀ। ਹੂੰ
ਮੈਂ ਕਿਹਾ ਵੀ ਪੈਸੇ ਵਾਲੇ ਦੇ ਘਰੇ ਘੋੜੇ ਨਹੀਂ, ਘੋੜੇ ਕਿਸਮਤ ਵਾਲੇ ਦੇ ਘਰੇ ਆਉਂਦੇ ਆ।
ਹੂੰ ਬਿਲਕੁਲ, ਕੋਈ ਸ਼ੱਕ ਨਹੀਂ।
ਜੇ ਆਪਣੀ ਕਿਸਮਤ ਆ ਤੇ ਆਪਣੇ ਘਰੇ ਘੋੜੇ ਆਉਂਦੇ, ਪੈਸੇ ਤਾਂ ਦੁਨੀਆ ਗੱਡੀਆਂ ਦੇ ਵਿੱਚ ਰੱਖ ਕੇ ਵੀ ਲਈ ਫਿਰਦੀ ਆ,
ਬਿਲਕੁਲ, ਲਈ
ਸੁੱਖ ਵੀਰ, ਕਿਹੜੀ ਕਿਹੜੀ
ਹਨਾ।
ਫਿਰਦੀ ਬਾਈ, ਲਈ ਫਿਰ ਜੀ।
ਤਗੜੀ ਫਰਮ ਫਿਰਦੀ ਆ। ਇਹ ਘੋੜਾ ਆਪਣਾ ਨਹੀਂ, ਆਪਾਂ ਸੇਵਾਦਾਰ ਆ।
ਸੇਵਾਦਾਰ, ਕੋਈ ਸ਼ੱਕ ਜੀ, ਬਿਲਕੁਲ।
ਇਹ ਦਸਵੇਂ ਪਾਤਸ਼ਾਹ ਦੀਆਂ ਚੀਜ਼ਾਂ ਹੈ, ਆਪਾਂ ਇੱਕ ਸੇਵਾਦਾਰ ਹੀ ਆ। ਫਿਰ ਪੈਸੇ ਵਾਲੇ ਲਈ ਫਿਰਨ, ਦੂਜੇ ਨੂੰ ਤਾਂ ਘੋੜਾ ਮਿਲੇ ਹੀ ਨਾ।
ਹੂੰ ਆ ਮਿਲੇ ਹੀ ਨਾ, ਮਿਲੇ
ਮਿਲੀ ਨਾ ਘੋੜਾ।
ਇਹ ਭਾਗਾਂ ਨਾਲ, ਇਹ ਚੀਜ਼ਾਂ ਭਾਗਾਂ ਨਾਲ ਮਿਲਦੀਆਂ।
ਘੋੜਾ ਤਾਂ ਉਹਦੇ ਘਰੇ ਵੀ ਖੜਾ ਵਾ ਜਿਹੜਾ ਦਾਣਾ ਨਹੀਂ ਪਾ ਸਕਦਾ, ਇਕੱਲਾ ਘਾਹ ਹੀ
ਭਾਗਾਂ ਨਾਲ ਨਹੀਂ ਪਾ ਸਕਦਾ, ਘਾਹ
ਘਾਹ ਹੀ ਪਾ ਸਕਦਾ,
ਪਾ ਸਕਦਾ ਵਾ।
ਹੀ ਪਾ ਸਕਦਾ, ਖੜਾ ਬਾਈ।
ਉਹਨਾਂ ਦੇ ਘਰੇ ਵੀ
ਉਹਨੂੰ ਵੀ ਦਸਵੇਂ ਪਾਤਸ਼ਾਹ ਨੇ ਘੋੜਾ ਦਿੱਤਾ,
ਦਿੱਤਾ
ਘੋੜਾ ਦਿੱਤਾ ਵਾ।
ਕਿਉਂਕਿ ਉਹਦੀ
ਦਿੱਤਾ, ਮਾਤੜ ਤੋਂ ਮਾਤੜ ਦੇ ਘਰੇ ਖੜਾ ਬਾਈ ਘੋੜਾ।
ਬਿਲਕੁਲ।
ਰਹਿਮਤ ਆ,
ਰਹਿਮਤ ਆ, ਰਹਿਮਤ
ਇਹ ਜਿਹੜੀ ਚੀਜ਼
ਠੀਕ ਵੀ ਉਹਦੀ
ਜੀ।
ਆਉਣ ਦੇ ਨਾਲ ਇਹ ਪ੍ਰੂਫ ਕਰਦਾ ਵੀ ਆਪਣੇ ਵੀਰ ਦੇ ਰਿਜ਼ਲਟ ਕਿਹੋ ਜਿਹੇ ਹੋਣਗੇ ਜਿਹੜੇ ਆਪਣੇ ਭਰਾ ਖੁਸ਼ ਹੁੰਦੇ ਆ।
ਰਹਿਮਤ ਆ, ਉੱਤੇ ਘੋੜਾ ਆਉਂਦਾ। ਲੱਖ ਲੱਖ ਰੁਪਈਏ ਦਾ ਗਿਫਟ ਹੀ ਆ ਗਿਆ।
ਜੀ ਬਿਲਕੁਲ ਲੱਖ ਕੋਈ ਗੱਲ ਨਹੀਂ ਬਾਈ, ਮੇਰੇ ਹਿਸਾਬ
ਲੱਖ ਲੱਖ ਰੁਪਏ ਦਾ ਗਿਫਟ ਹੀ ਹੈ ਨਾ।
ਹਾਂ,
ਨਾਲ ਨਾ ਮੈਨੂੰ ਅੱਗੇ ਮੈਂ ਦੱਸਣ ਦਿਆ
ਹਾਂ,
ਤੁਸੀਂ ਇੱਕ ਹੋਰ ਤੁਹਾਨੂੰ ਦੱਸੀਏ ਸੱਚ, ਇੱਕ ਹੋਰ ਚੀਜ਼ ਤੈਨੂੰ ਦੱਸੀਏ ਸੁੱਖ ਵੀਰ, ਪਹਿਲੋਂ ਕਾਠੀ ਪਾਕਿਸਤਾਨ ਨੂੰ ਦੁਬਈ ਗਈ ਹੋਈ ਹੋਊਗੀ,
ਹਾਂ। ਹੂੰ ਜੀ।
ਅੱਛਾ, ਉਧਰ ਦੁਬਈਓਂ ਇੱਧਰ।
ਬਣਦੀ ਤੇ ਪਾਕਿਸਤਾਨ ਹੀ ਆ, ਦੁਬਈ ਤਾਂ ਬਣਦੀ ਨਹੀਂ।
ਅੱਛਾ, ਠੀਕ ਹੈ।
ਪਹਿਲੋਂ ਦੁਬਈ ਗਈ ਹੋਊਗੀ, ਦੁਬਈ ਤੋਂ ਇੱਥੇ ਆਈ ਆ। ਕਿੰਨਾ ਖਰਚਾ ਕਾਠੀ ਆਉਣ ਤੇ ਲੱਗ ਗਿਆ ਹੋਊਗਾ।
ਲੱਗ ਗਿਆ ਹੋਊ ਬਾਈ, ਲੱਗ ਗਿਆ ਹੋਊ, ਬਿਲਕੁਲ ਬਿਲਕੁਲ।
ਨਾ
ਅੱਛਾ, ਪਹਿਲਾਂ ਵੀਰ ਨੇ ਪਾਕਿਸਤਾਨੋਂ ਖਰੀਦੀ ਤੇ ਪਾਕਿਸਤਾਨੋਂ ਲੈ ਗਿਆ ਦੁਬਈ, ਦੁਬਈ
ਦੁਬਈ,
ਦੁਬਈਓਂ ਫਿਰ
ਪਾਰਸਲ ਕਰਾਈ ਤੇ ਦੁਬਈਓਂ ਹੁਣ ਆਪਾਂ ਨੂੰ ਆਈ ਇੱਥੋਂ।
ਕਿਉਂਕਿ ਡਿਪੋਰਟ ਸਿੱਧੀ ਪਾਕਿਸਤਾਨੋਂ ਸਿੱਧੀ ਡਿਪੋਰਟ ਇੱਥੇ ਹੋਣੀ ਨਹੀਂ ਸੀ।
ਆਪਣੇ ਕੋਲੇ।
ਹੋਣੀ ਨਹੀਂ ਸੀ ਜੀ।
ਪਹਿਲੋਂ ਦੁਬਈ ਗਈ ਆ, ਦੁਬਈਓਂ ਫਿਰ ਇੱਥੇ ਆਈ।
ਹਾਂਜੀ, ਚਲੋ ਧੰਨਵਾਦ ਕਰਦਾ
ਹਾਂ, ਤੇ ਫੇਰ ਬਾਈ ਤੁਹਾਡਾ ਵੀ ਅਖਤਰ ਸਾਹਿਬ ਆਪਕਾ ਬਹੁਤ ਬਹੁਤ ਧੰਨਵਾਦ ਕਿ ਬਾਈ ਕਾ ਇਤਨਾ ਮਾਨ ਬੜਾਇਆ ਆਪਨੇ। ਆਪਕਾ ਜੇ ਆਪ ਕਹਿ ਦਈਏ ਵੀ ਵੱਡੇ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਹੈ ਹਨਾ, ਤੇ ਕੋਈ ਓਹਲਾ ਨਹੀਂ ਰੱਖਿਆ ਤੇ ਤੁਸੀਂ ਵੀਰ ਦਾ ਮਾਣ ਵਧਾਇਆ।
ਜੀ।
ਜੇ ਤੁਹਾਡੇ ਘਰੇ ਉਹ ਹੀਰਾ ਪੈਦਾ ਹੋਇਆ ਤੇ ਅਸੀਂ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦੇ ਹਾਂ ਕਿ ਭਾਈ ਉਹ ਵਛੇਰੇ ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਮਹਾਰਾਜ ਤਰੱਕੀ ਦੇਵੇ, ਵੱਡੀਆਂ ਉਮਰਾਂ ਕਰੇ। ਹੋਰ ਬਾਈ ਵਿਰਕ ਸਾਹਿਬ ਕੋਈ?
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਗਲੇ ਸਾਲ ਆਪਣੇ ਪੰਜਾਬ ਦੇ ਵਿੱਚ ਸ਼ੋਅ ਹੋਣਗੇ, ਪਰਮਾਤਮਾ ਕਿਰਪਾ ਕਰੇ ਸਾਰੇ ਸ਼ੋਆਂ 'ਚ ਬੱਚਾ ਇੱਥੇ ਆਪਣੇ ਫਾਰਮ ਤੇ ਆਊਗਾ ਤੇ ਵਿਖਾਵਾਂਗੇ।
ਜੀ ਜੀ, ਵਾਹ ਜੀ ਵਾਹ ਜੀ।
ਹਾਂਜੀ, ਹਾਂ ਜੀ, ਹਾਂਜੀ,
ਬਾਈ ਅਖਤਰ ਸਾਹਿਬ ਦਾ ਵੀ ਤੁਹਾਨੂੰ ਤੁਹਾਡੇ ਰੂਬਰੂ ਕਰਤਾ, भाई साहब की भी फोटो डाल दी, तो उनके बच्चे की भी जो वीर घोड़े का आया उसकी फोटो भी डाल दी, ਵੀਰ ਘੋੜੇ ਕੀ ਵੀ ਡਾਲ ਦੀ, ਔਰ ਵੀਰ ਹੋਣੀ ਨਾਲ ਬੈਠੇ ਆ। ਬਾਈ ਹੋਰ ਕੋਈ ਗੱਲਬਾਤ ਕਰਨ ਵਾਲੀ ਰਹਿ ਗਈ ਹੋਵੇ?
ਬਸ ਜੀ, ਬਹੁਤ ਬਹੁਤ ਧੰਨਵਾਦ। ਆਪਾਂ ਤੇ ਇਹੋ ਹੀ ਹੈ ਨਾ, ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਦੀ, ਤੇ ਜੋ ਵੀ ਭਰਾ ਘੋੜੇ ਤੋਂ ਲਾਹਾ ਲੈਣਾ ਚਾਹੁੰਦਾ ਵਾ ਤੇ ਤੁਹਾਡਾ ਘੋੜਾ ਵਾ 21,000 ਰੁਪਈਆ ਜੀ, 21,000 ਰੁਪਈਆ।
ਹਾਂ ਜੀ, ਚੜ੍ਹਦੀ ਕਲਾ ਰਵੇ ਹਨਾ ਹਮੇਸ਼ਾ ਸਾਰੇ ਘੋੜਾ ਪਾਲਕਾਂ ਨੂੰ ਬਾਈ ਚੜ੍ਹਦੀ ਕਲਾ 'ਚ ਰੱਖੇ ਬਾਈ। ਹਾਂ, ਹੁਣ ਫੀਸ ਕਿੰਨੀ ਹੈ ਸੱਚ? ਹੁਣ ਫੀਸ ਕਿੰਨੀ ਹੈ? 21,000। ਯਾਰ ਇੰਨੇ ਘੈਂਟ ਰਿਜ਼ਲਟ ਆ ਗਏ ਬਾਈ, ਤੇ ਫੀਸ ਨਾ ਵਧਾਉਣ ਪਿੱਛੇ ਵੀ ਵਧੀਆ ਗੱਲ ਹੈ, ਚਲੋ ਤੁਸੀਂ ਲਿਮਟ ਫੀਸ ਰੱਖੀ ਹੈ।
ਵੇਖੋ ਜੀ ਫੀਸ ਸੁੱਖ ਵੀਰੇ, ਆਪਾਂ ਨਾ ਇਹ ਚੀਜ਼ ਸੋਚਦੇ ਆਂ ਵੀ ਹਰ ਇੱਕ ਦੇ ਨਾ 21,000 ਵੀ ਕਹਿਣ ਲੱਗਾ ਲੱਗਦਾ ਕਿਸੇ ਨੂੰ ਦੁੱਖ ਨਾ ਲੱਗੇ, ਕਿਉਂਕਿ 21,000 ਕੱਲਾ ਨਾ ਆਪਾਂ ਵੇਖੀਏ, ਜਦੋਂ ਕੋਈ ਘੋੜੀ ਲੈ ਕੇ ਆਉਂਦਾ ਟਰਾਂਸਪੋਰਟ ਦਾ ਖਰਚਾ ਉਹਨੂੰ 40,000 ਚ ਪੈਂਦੀ ਆ।
ਹੂੰ ਆ ਹੂੰ
ਅੱਜ ਕੱਲ੍ਹ ਡਾਕਟਰਾਂ ਦੇ ਫੀਸਾਂ 2-2000 25-2500 ਰੁਪਏ ਡਾਕਟਰ ਦੀ ਫੀਸ ਆ।
ਬਿਲਕੁਲ।
ਆਪਾਂ ਕੱਲਾ ਘੋੜੇ ਦਾ 21,000 ਨਾ ਵੇਖੀਏ, ਘੋੜੀ ਜਦੋਂ ਮਿਲਣ ਆਉਂਦੀ ਆ ਉਦੋਂ 40,000 ਬੰਦਾ ਜੇਬ ਚ ਪਾਊਗਾ, ਫਿਰ 21,000 ਆਪਣੇ ਤੱਕ ਆਊਗਾ।
ਹੂੰ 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 ਬਿਲਕੁਲ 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 ਜੀ।
ਟਰਾਂਸਪੋਰਟ ਖਰਚਾ, ਡਾਕਟਰ ਦਾ ਖਰਚਾ, ਸਾਰਾ ਕੁਝ ਹੋਣਾ ਵਾ, ਫਿਰ 21,000 ਫੀਸ ਆਪਾਂ ਨੂੰ ਮਿਲਣੀ ਆ।
ਹੂੰ ਜੀ।
ਅਜੇ ਆਪਾਂ ਘੋੜੇ ਦੀ ਫੀਸ ਹੀ 40,000 ਕਰ ਦਿੰਨੇ ਆ ਤੇ ਉੱਤੇ 15,000 20 ਪਾ ਕੇ ਫੇਰ ਕਿੱਥੇ ਜਾਊਗਾ।
ਹੂੰ ਹੂੰ ਬਾਕੀ ਚਲੋ ਆਪੋ ਆਪਣੀ ਹਰੇਕ ਦੀ ਨਜ਼ਰੀਆ ਆਪੋ ਆਪਣਾ,
ਤੇ ਹਾਂਜੀ, ਨਜ਼ਰੀਆ ਵਾ,
ਨਜ਼ਰੀਆ ਹੁੰਦੀ ਆ।
ਸੋਚ ਆਪੋ ਆਪਣੀ ਹੈ,
ਸਾਰਿਆਂ ਦੇ ਘੋੜੇ ਚੰਗੇ ਆ।
ਇੱਕ ਹੋਰ ਚੀਜ਼ ਆ ਸੁੱਖ ਵੀਰ, ਇਹਦੇ ਵਿੱਚ ਜਿਹੜਾ ਚੱਲ ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ, ਜਿਹੜਾ ਥੋੜੇ ਪੈਸੇ ਭਰਨਾ ਉਹਦੇ 'ਚ ਇਹ ਵੀ ਆ ਜਾਂਦਾ, ਉਹ ਝੱਕੂ ਨਾ ਮੈਂ ਘੋੜੀ ਭਰਾਉਣੀ ਤੇ ਯਾਰ ਇੰਨੀ ਪੈਸੇ ਕਿੱਥੋਂ ਦਊ।
ਚੰਗੇ ਆ ਜੀ। ਆ ਜਾਂਦਾ। ਆ ਜਾਂਦਾ,
ਜੇ ਆਪਾਂ
ਚਲੋ ਜੀ
ਬਿਲਕੁਲ ਬਿਲਕੁਲ।
50,000 ਫੀਸ ਰੱਖੀ ਤੇ ਅਗਲਾ ਇਹ ਸੋਚਦਾ ਯਾਰ ਕਿਤਨਾ ਫੀਸ ਦਊਂ ਮੈਂ, ਫਿਰ ਇਹ ਗੱਲ ਤੋਂ ਬੰਦਾ ਨਹੀਂ ਝੱਕਦਾ।
ਹੂੰ ਹੂੰ ਤੁਹਾਡਾ ਧੰਨਵਾਦ ਹੈ ਬਾਈ।
ਸੁੱਖ ਵੀਰੇ, ਤੁਹਾਡਾ ਵੀ ਧੰਨਵਾਦ। ਮੈਂ ਤੁਹਾਨੂੰ ਕੱਲ ਫੋਨ ਲਾਇਆ, ਮੈਂ ਵੀ ਆਪਾਂ ਵੀਰ ਦੇ ਹਨਾ, ਤੁਸੀਂ ਉਸੇ ਵੇਲੇ ਕਿਹਾ ਵੀ ਕੱਲ ਨੂੰ ਮੈਂ ਘਰੇ ਰਹੂੰਗਾ ਹਨਾ।
ਨਹੀਂ ਨਹੀਂ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ ਬਾਈ। ਕੋਈ ਨਹੀਂ, ਕੋਈ ਨਹੀਂ ਬਾਈ, ਮੈਂ ਕੰਮ ਕਰਨਾ ਸੀ, ਮੈਂ ਕਰਕੇ ਫਿਰ ਤੁਹਾਡੇ ਆਉਣ ਤੋਂ ਪਹਿਲਾਂ 3 ਵਜੇ ਆ ਗਿਆ।
ਤੇ ਹਾਂ ਨਹੀਂ, ਬਹੁਤ ਬਹੁਤ ਧੰਨਵਾਦ।
ਤੇ ਚਲੋ ਜੀ
ਤੇ ਸਾਰੇ ਆਮ ਤੋਂ ਖਾਸ ਵੇਖ ਰਹੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਸਾਡੇ ਭਰਾ ਤੱਕ ਪਹੁੰਚੇ, ਕਿਉਂਕਿ ਆਪਾਂ ਸਿੱਧੀ ਨਾ ਭਰਾ ਦੇ ਨੰਬਰ ਤੇ ਪਾਈਏ, ਤੁਹਾਡੇ ਸਾਰਿਆਂ ਦੇ ਸ਼ੇਅਰ ਨਾਲ ਭਰਾ ਦੇ ਕੋਲੇ ਪਹੁੰਚੇ ਤੇ ਫਿਰ ਭਰਾ ਨੂੰ ਪਤਾ ਲੱਗੇ ਵੀ ਇਹ ਵੀਡੀਓ ਪਈ ਆ।
ਜੀ। ਹਾਂ ਹਾਂ, ਜੇ ਉਹਨੇ ਸਰਪ੍ਰਾਈਜ਼ ਕੀਤਾ ਤੇ ਆਪਾਂ ਵੀ
ਸਹੀ ਆ।
ਹਾਂ, ਆਪਾਂ ਵੀ ਸਰਪ੍ਰਾਈਜ਼ ਕਰੀਏ, ਉਹਨਾਂ ਤੱਕ ਵੀਡੀਓ ਪਹੁੰਚੇ ਤੇ ਭਰਾ ਨੂੰ ਵੀ ਮਾਣ ਵਧੇ।
ਸਰਪ੍ਰਾਈਜ਼ ਕਰੀਏ ਹਨਾ। ਹਾਂ ਜੀ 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 ਜੀ।
ਤੇ ਬਹੁਤ ਬਹੁਤ ਧੰਨਵਾਦ ਸੁੱਖ ਵੀਰੇ।
ਬਾਕੀ ਕਿਵੇਂ ਲੱਗੀ ਵੀਡੀਓ ਬਾਈ, ਕਿਵੇਂ ਲੱਗਾ ਵੀਰ ਦਾ ਗਿਫਟ ਤੇ ਤੁਹਾਡੀ ਕੀ ਸੋਚ ਹੈ ਉਹ ਸਾਨੂੰ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਉਹਨੇ ਬਹੁਤ ਜਲਦ ਬਾਈ ਦਾ ਘੋੜਾ ਵੀ ਤੁਹਾਨੂੰ ਵਿਖਾਵਾਂਗੇ। ਥੋੜੇ ਜੇ ਆ ਗਰਮੀ ਸਰਦੀ ਆ, ਹੁਣ ਗਰਮੀ ਦਾ ਕੰਮ ਆ ਗਿਆ, ਥੋੜਾ ਜਿਹਾ ਮੌਸਮ ਤਬਦੀਲ ਹੁੰਦਾ ਹੈ, ਤੇ ਫਿਰ ਬਾਈ ਦਾ ਘੋੜੇ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਵੀਡੀਓ ਕਿਵੇਂ ਲੱਗੀ, ਬਾਈ ਦਾ ਗਿਫਟ ਕਿਵੇਂ ਲੱਗਾ, ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਲੈ ਕੇ ਤੁਹਾਡੇ ਕਚਹਿਰੀ 'ਚ ਤੁਹਾਡੇ ਅੱਗੇ ਹਾਜ਼ਰ ਹੁੰਨੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਾਬਾਸ਼, ਸਤਿ ਸ਼੍ਰੀ ਅਕਾਲ ਬਾਈ ਵਿਰਕ ਸਾਹਿਬ, ਬਹੁਤ ਬਹੁਤ ਧੰਨਵਾਦ, ਘਰੇ ਆਇਆਂ ਦਾ ਵੀ ਧੰਨਵਾਦ ਬਾਈ, ਤੁਸੀਂ ਵਿਹੜਾ ਸਾਡਾ ਧੰਨ ਧੰਨ ਕੀਤਾ ਹੈ। ਬਾਈ ਲਾਡੀ ਵੀਰ, ਬਹੁਤ ਬਹੁਤ ਧੰਨਵਾਦ ਤੇ ਜਿਉਂਦੇ ਵਸਦੇ ਰਹੋ ਬਾਈ, ਮਾਰ ਦਿਓ ਸ਼ੇਅਰ। ਬਹੁਤ ਜਲਦ ਅਗਲੀ ਵੀਡੀਓ ਨੂੰ ਮਿਲਦੇ ਆ, ਧੰਨਵਾਦ।